ਸਭ ਨੇ ਇਹੋ ਜਿਹਾ ਲੋਭ ਨਾ ਬਣਿਆ ਕੇੜੇ-ਕੇੜੇ ਤਾ ਲੜਾ ਦੀ ਰੀਤ ਹੈ ਤੂੰ ਆਸੋ ਪਸੰਦੀਏ ਬੜੇ ਦਿਲ ਦੇ ਤੈਨੂੰ ਨਾਈ ਗੁਰੂ ਹੈ ਗੁਰੂ ਹੈ ਗੁਰੂ ਹੈ ਗੁਰੂ ਹੈ ਬੜੀ ਦਰਵਾਜ਼ਾ ਕੋਰਵਾ ਕੋਰਵਾ ਮੇਰਾ ਅੜਨੋ ਹ ਜਰਨਾਲ ਸਿੰਘ ਦਾ 90 ਸਾਲ ਕਰੀ ਮੇਰੀ ਉਮਰ ਆ ਇਹ ਸੰਗ ਖੰਡਾ ਆਛੈਨਾਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸੁਆਬ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪਟਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸਿੱਝਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲਦੇਗਾ ਕਾਮਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਮਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ ਢੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਦੋਂ ਆ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦਾ ਸੰਗ ਕੇ ਸੰਗਤ ਇਕੱਠੀ ਹੋ ਕੇ ਦੰਦਿਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਅਰਦਾਸ ਬੇਨਤੀ ਕਰਦਾ ਸਾ ਸੰਗ ਜੋ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਸਾ ਸੰਗ ਜਿਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਕੇ ਬਿਦਾਜ ਮਾਰ ਹੈ ਸਥਿਤ ਹੈ ਗੁਰੂ ਪਿਆਸ ਸਾਹਿਬ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇ ਵਿੱਚੋਂ ਆਇਆ ਅਦਬ ਦੇ ਵਿੱਚ ਵਿਚ ਲਾਜਵੰਦ ਲਾਜਵੰਦ ਰਾਜਾ ਸੀ ਸਾਧ ਸੰਗਤ ਜੀ ਤੁਹਾਨੂੰ ਨਾਨਕ ਪਾਸ ਦੁਨੀਆ ਤਾ ਦੇ ਜੋ ਅਦਬ ਇਸ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰੂ ਪਿਆਸ ਸਾਹਿਬ ਇਹ ਚੋਲਾ ਬਲਮਾਤ ਆਕਾਰ ਪੁਸਖ ਵੱਲੋਂ ਗੁਰੂ ਮਹਾਰਾਜੀ ਦੇ ਤਨਦੇਵ ਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਰਾਂ ਦੀਆਂ ਐਈਤਾ ਲਿਖੀਆਂ ਹੋਈਆਂ ਐ ਐਈਤਾ ਲਿਖੀਆਂ ਹੋਈਆਂ ਸਾਡੇ ਕੁਰਾਨ ਦੀਆਂ ਐਈਤਾ ਲਿਖੀਆਂ ਹੋਈਆਂ ਸਭ ਤੁਹਾਨੂੰ ਕੋ ਨਾਂ ਦਾ ਪਛਾਣ ਕਰਦੇ ਸਨ ਨਾਂਕਾਜ਼ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਐਈਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਦਾ ਹੈ ਇਹ ਤਾਂ ਸਿੱਖਤਾਂ ਦਾ ਪਛਾਣ ਕਰਦਾ ਹੈ ਪਤਾ ਨਹੀਂ ਕਿਹੜੇ ਤੁਹਾਨੂੰ ਦਾ ਪਛਾਣ ਕਰਦਾ ਸਾਡੇ ਮੁਸਲਮਾਨਾਂ ਦਾ ਤੁਹਾਨੂੰ ਦਾ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਪਤ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਲ ਮੋਕਾ ਦਿਓ ਜਿਹੜਾ ਸਾਡੇ ਅਸੂਲਾਂ ਦੇ ਬਦੋ ਚੱਲਦਾ ਹੈ ਸਾਧ ਸੰਗਿ ਮਾਰਨ ਵਾਸਤੇ ਗਿਆ ਤੁਹਾਨੂੰ ਕੋ ਨਾਨਕ ਪਾਸ ਸਾਨੂੰ ਭਾਰਤ ਸੁੱਟਿਆ ਗਿਆ ਤੋਏ ਕੇ ਦੱਬਿਆ ਗਿਆ ਲੇਕਿਨ ਤੁਹਾਨੂੰ ਕੋ ਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਧਾ ਅਗਦਾ ਅਜੇ ਇੱਕ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਭਾਰਤ ਸੁੱਟਿਆ ਮਰਦਾ ਏ ਨਾ ਪਾਣੀ ਡੋਬਿਆ ਮਰਦਾ ਏ ਨਾ ਤੋਏ ਜਿਵੇਂ ਤੇ ਡੁੱਬਿਆ ਮਰਦਾ ਏ ਸਾਧ ਸੰਗਿ ਰਾਜ ਰਾਜਬੰਦ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਅਖਰ ਰਾਜ ਰਾਜਬੰਦ ਨੂੰ ਸੀਸ ਝੁਕਾਣਾ ਪਿਆ ਸਾਦ ਸੰਗ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜਵਲਦ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤੋਂ ਨੇ ਆਕੜ ਜਿ ਕਿਹਾ ਲੇਕਿਨ ਜਦੋਂ ਸਾਦੇ ਸਮਝ ਆ ਗਈ ਸੀ ਚੁਕਾ ਗੋਦਾਨਗ ਪਾਸਾ ਦੇ ਚਾਨਣ ਦੇ ਵਿੱਚ ਉਹਦਾ murid ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਤਾਨ ਗੋਦਾਨਗ ਪਾਸ਼ਾ ਨੇ ਦਿੱਤਾ ਸੀ